ਅੱਜ ਵੀ ਸੰਸਾਰ ਦੇ ਅੰਦਰ ਸਾਨੂੰ ਲੋੜ ਹੈ, ਅੱਜ ਵੀ ਸਾਨੂੰ ਗੁਰੂ ਦੀ ਬਾਣੀ ਤੇ ਬਾਣੀ ਦੇ ਨਾਲ ਜੁੜਨ ਦੀ ਲੋੜ ਹੈ। ਗੁਰੂ ਸਾਰੀ ਸਾਸ ਅੱਜ ਸਾਡੇ ਨੌਜਵਾਨ ਵੀ ਕਿਤੇ ਥੋੜੀ ਬਹੁਤੀ ਸੱਟ ਲੱਗ ਜਾਵੇ, ਚੱਕਰ ਆ ਜਾਂਦੇ ਨੇ, ਬੇਹੋਸ਼ ਹੋ ਜਾਂਦਾ ਇਨਸਾਨ। ਪਰ ਧੰਨ ਰੱਬ ਦੇ ਪਿਆਰੇ ਰਤੇ ਸਹੀ ਜੇ ਮੁਖ ਨਾ ਮੁੜਨ, ਜਿਨੇ ਸੰਜਾਤਾ ਸਾਈਂ, ਜਿਨ੍ਹਾਂ ਨੇ ਆਪਣੇ ਸਾਈਂ ਨੂੰ ਖਸਮ ਨੂੰ ਸੰਝਾਣ ਲਿਆ, ਪਹਿਚਾਨ ਲਿਆ, ਉਹ ਰੱਤੇ ਹੋਏ ਨੇ, ਉਹ ਰੰਗੇ ਹੋਏ ਨੇ। ਉਹਨਾਂ ਰੰਗਾਂ ਦੇ ਵਿੱਚ, ਖੱਟਿਆਂ ਦੇ ਵਿੱਚ ਬੰਨ ਕੇ ਗੁਰੂ ਸਾਹਿਬ ਉਸ ਰੱਬ ਦੇ ਪਿਆਰੇ ਨੂੰ ਸੀਸ ਤੇ ਆਰਾ ਚੱਲਦਾ, ਦੋ ਫਾੜ ਕਰ ਦਿੱਤਾ ਜਾਂਦਾ ਸੀਸ ਨੂੰ। ਤਾਂ ਪਾਤਸ਼ਾਹੀ ਕਹਿਣ ਲੱਗੇ, ਇਹ ਭਾਈ ਮਤੀ ਦਾਸ, ਤੇਰੇ ਮੱਥੇ ਦਾ ਡੁੱਲਿਆ ਹੋਇਆ ਖੂਨ, ਤੇਰੇ ਸਿਰ ਦਾ ਡੁੱਲਿਆ ਹੋਇਆ ਖੂਨ ਸਦਾ ਹੀ ਹਿੰਦੂ ਧਰਮ ਨੂੰ ਯਾਦ ਰਹੇਗਾ ਕਿ ਇਹ ਉਹਨਾਂ ਦੇ ਮੱਥੇ ਦਾ ਖੂਨ ਹੈ ਜੋ ਮੱਥੇ ਦਾ ਟੀਕਾ ਹੈ। ਇਸ ਤੋਂ ਅੱਗੇ ਗੁਰੂ ਸਵਾਰੀ ਸਾਹਿਬ ਉਹ ਜ਼ਾਲਮ ਕਹਿਣ ਲੱਗਾ, ਭਾਈ ਦਿਆਲਾ ਜੀ, ਤੂੰ ਬੜੇ ਲੰਗਰ ਪਕਵਾਨ ਪੱਕਦੇ ਵੇਖੇ ਹੋਣਗੇ ਇਹਨਾਂ ਦੇਗਾਂ ਦੇ ਵਿੱਚ, ਪਰ ਅੱਜ ਅਸੀਂ ਤੂੰ ਜਾਣਦਾ ਨਹੀਂ, ਤੈਨੂੰ ਇਸ ਦੇਗ ਦੇ ਵਿੱਚ ਉਬਾਲ ਦੇਣਾ, ਛਾਲੇ ਛਾਲੇ ਤੇਰਾ ਸਰੀਰ ਹੋ ਜਾਣਾ, ਜਿਸਮ ਤੇਰਾ ਸਾਰਾ ਕੇਰੂ ਕੇਰੂ ਹੋ ਜਾਣਾ, ਪਰ ਤੂੰ ਅਜੇ ਵੀ ਛੱਡ ਦੇ ਆਪਣੇ ਧਰਮ ਨੂੰ, ਛੱਡ ਦੇ ਗੁਰੂ ਦਾ ਪੱਲਾ। ਤਾਂ ਰੱਬ ਦਾ ਪਿਆਰਾ ਕਹਿਣ ਲੱਗਾ ਕਿ ਮੈਨੂੰ ਇਹ ਚਾਅ ਹੈ ਕਿ ਮੈਂ ਸ਼ਹੀਦ ਹੋਵਾਂ ਆਪਣੇ ਗੁਰੂ ਤੋਂ ਪਹਿਲਾਂ। ਉਹਨਾਂ ਨੇ ਵੀ ਆਪਣੀ ਕੁਰਬਾਨੀ ਦੇ ਦਿੱਤੀ। ਇਹਨਾਂ ਤੋਂ ਬਾਅਦ ਭਾਈ ਸਤੀ ਦਾਸ ਜੀ, ਜਿਨ੍ਹਾਂ ਨੂੰ ਗੁਰੂ ਸਾਰੀ ਸਾਹਿਬ ਨੇ ਰੂਹ ਦੇ ਵਿੱਚ ਵਲੇਟਿਆ ਗਿਆ, ਤੇ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਜੰਜੇਊ ਵੀ ਰੂਹ ਦਾ ਬਣਦਾ ਹੈ, ਤਾਂ ਇਹ ਉਹ ਰੂਹ ਹੈ ਜਿਸ ਰੂਹ ਦੇ ਜੰਜੇਊ ਨੂੰ ਅਸੀਂ ਬਚਾਉਣਾ ਹੈ। ਅਸੀਂ ਇਹ ਆਉਣ ਵਾਲੀਆਂ ਪੀੜ੍ਹੀਆਂ ਚੇਤੇ ਕਰਨਗੀਆਂ ਕਿ ਉਹ ਕੁਰਬਾਨੀ ਤਿੰਨ ਰੱਬ ਦੇ ਪਿਆਰੇ ਗੁਰੂ ਸਵਾਰੀ ਸਿੰਘ ਗੁਰੂ ਦੇ ਸਾਹਮਣੇ ਸ਼ਹੀਦ ਹੁੰਦੇ ਨੇ, ਪਰ ਇੱਕ ਪਾਸੇ 13 ਗਏ ਸਨ ਆਪਣੇ ਗੁਰੂ ਦੇ ਨਾਲ, ਤੇ ਉਹ 13 ਦੇ 13 ਡੋਲ ਜਾਂਦੇ ਨੇ। ਅੱਜ ਸਿੱਖ ਜਗਤ ਦੇ ਅੰਦਰ ਸਾਨੂੰ ਮਾਣ ਹੈ, ਅਸੀਂ ਫਕਰ ਨਾਲ ਕਹਿ ਸਕਦੇ ਹਾਂ ਕਿ ਅਸੀਂ ਉਸ ਗੁਰੂ ਮਹਾਰਾਜ ਦੇ ਸਿੱਖ ਹਾਂ। ਅਸੀਂ ਆਪਣੇ ਗੁਰੂ ਤੋਂ ਉੱਤੋਂ ਆਪਾ ਨਿਸ਼ਾਵਰ ਕੀਤਾ ਹੋਇਆ। ਜੇ ਗੁਰੂ ਨੇ ਸਾਡੇ ਉੱਤੋਂ ਸਾਰਾ ਕੁਝ ਨਿਸ਼ਾਵਰ ਕੀਤਾ, ਜੇ ਗੁਰੂ ਨੇ ਸਾਰਾ ਕੁਝ ਸਾਡੇ ਤੋਂ ਭੇਟ ਕੀਤਾ, ਅਸੀਂ ਗੁਰੂ ਤੋਂ ਵੀ ਸਾਰਾ ਕੁਝ ਭੇਟ ਕੀਤਾ ਹੈ। ਸੋ ਆਓ ਹੁਣ ਵਾਹਿਗੁਰੂ ਦੇ ਜਾਪ ਦੇ ਨਾਲ ਜੁੜਦਾ ਹੋਇਆ ਇਹ ਪੜਾਅ ਅੱਗੇ ਵੱਧਦਾ ਹੈ ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ।
ਸੰਗਤਾਂ ਨੂੰ ਬੇਨਤੀ, ਜਿਹੜੀਆਂ ਪਾਲਕੀ ਸਾਹਿਬ ਤੋਂ ਅੱਗੇ ਸੰਗਤਾਂ ਨੇ ਉਹ ਕਿਰਪਾ ਕਰਕੇ ਪਾਲਕੀ ਸਾਹਿਬ ਦੇ ਪਿੱਛੇ ਆ ਜਾਣ। ਸਿਰਫ ਸੇਵਾਦਾਰ ਵੀਰ ਜਿਹੜੇ ਨੇ ਔਰ ਪੰਜ ਪਿਆਰੇ ਸਾਹਿਬਾਨ ਨੇ ਉਹੀ ਅੱਗੇ ਰਹਿਣਗੇ। ਬਾਕੀ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਪਾਲਕੀ ਸਾਹਿਬ ਦੇ ਪਿੱਛੇ ਆਉਣ ਦੀ ਕਿਰਪਾਲਤਾ ਕਰਨ। ਆਪਾਂ ਗੁਰੂ ਸਾਹਿਬ ਮਹਾਰਾਜ ਜੀ ਦੇ ਸਤਿਕਾਰ ਨੂੰ ਮੁੱਖ ਰੱਖਣਾ ਹੈ, ਕਿਉਂਕਿ ਅਸੀਂ ਗੁਰੂ ਸਾਹਿਬ ਮਹਾਰਾਜ ਜੀ ਤੋਂ ਅੱਗੇ ਹੋ ਕੇ ਨਹੀਂ ਚੱਲ ਸਕਦੇ। ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਜਿਹੜਾ ਇਹ ਨਗਰ ਕੀਰਤਨ ਹੈ ਚੱਲਦਾ ਜਾ ਰਿਹਾ ਹੈ, ਬਹੁਤ ਹੀ ਸ਼ਾਂਤੀ ਔਰ ਗੁਰੂ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਦੇ ਸਦਕਾ। ਔਰ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਜੇ ਕੋਈ ਨੌਜਵਾਨ ਵੀਰ ਬੰਬੂ ਪਟਾਕੇ ਲੈ ਕੇ ਆਏ ਨੇ, ਕਿਰਪਾ ਕਰਕੇ ਉਹਨਾਂ ਨੂੰ ਚਲਾਉਣ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਗੁਰੂ ਸਾਹਿਬ ਮਹਾਰਾਜ ਜੀ ਤੇ ਸਮੂਹ ਸ਼ਹੀਦਾਂ ਸਿੰਘਾਂ ਦੇ ਆਪਾਂ ਯਾਦ ਦੇ ਵਿੱਚ ਇਹ ਨਗਰ ਕੀਰਤਨ ਕੱਢ ਰਹੇ ਹਾਂ। ਸੋ ਆਪਾਂ ਇਹੋ ਜਿਹੀ ਹੁੱਲੜਬਾਜ਼ੀ ਕੋਈ ਵੀ ਨਹੀਂ ਕਰਨੀ, ਬਹੁਤ ਹੀ ਜਾਬਤੇ ਵਿੱਚ ਰਹਿ ਕੇ ਸਤਿਕਾਰ ਨਾਲ ਗੁਰੂ ਸਾਹਿਬ ਜੀ ਦਾ ਸਤਿਕਾਰ ਮੁੱਖ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ, ਮਸਿੰਗਨ ਜਿਹੜੀਆਂ ਟਰਾਲੀਆਂ ਹੋਣਗੀਆਂ, ਸੋ ਬਹੁਤਾ ਲੰਮਾ ਪਿੰਡ ਆ, ਤੁਰਿਆ ਵੀ ਨਹੀਂ ਜਾਂਦਾ, ਤੇ ਯਤਨ ਕਰਨਾ ਵੀ ਆਪਾਂ ਸਾਰੇ ਨਗਰ ਕੀਰਤਨ ਦੇ ਦਰਸ਼ਨ ਕਰਨੇ ਨੇ ਸਮਾਪਤੀ ਤੱਕ। ਇਸ ਕਰਕੇ ਅੱਗੇ ਟਰਾਲੀਆਂ, ਹਾਂਜੀ, ਇਸ ਕਰਕੇ ਟਰਾਲੀਆਂ ਤਿਆਰ ਨੇ।
ਥੋੜੀ ਤੇਜ਼ੀ ਕਰੋ ਥੋੜ੍ਹੀ।
ਤੇ ਮੈਨੂੰ ਇਹ ਬੇਨਤੀ ਥੋੜਾ ਤੇਜ਼ੀ ਤੇਜ਼ੀ ਟਰੈਕਟਰ ਵਾਲਿਆਂ ਨੂੰ ਬੇਨਤੀ ਚਲਾਈ ਜਾਓ, ਅੱਗੇ ਟਰਾਲੀਆਂ ਤਿਆਰ ਨੇ ਤੇ ਟਰਾਲੀਆਂ ਤੇ ਸੰਗਤ ਆਪ ਜੀ ਵਿਰਾਜਣ ਦੀ ਕਿਰਪਾਲਤਾ ਕਰਨੀ, ਕਿਉਂਕਿ ਪੰਧ ਬੜਾ ਲੰਬਾ ਪਿਆ ਹੈ। ਅਜੇ ਇੱਕੋ ਪਿੰਡ ਹੋਇਆ, 11 ਪਿੰਡ ਹੋਰ ਨੇ ਅਜੇ। ਸੋ ਸਾਧ ਸੰਗਤ ਜੀ ਬੇਨਤੀ ਹੈ ਵੀ ਟਰਾਲੀਆਂ ਦੇ ਵਿੱਚ ਆਪ ਜੀ ਬਹਿ ਜਿਆ ਜੇ। ਸੋ ਟਰਾਲੀਆਂ ਨੇ ਜਿਹੜੀਆਂ ਉਹ ਮਸਿੰਗਨ ਤਿਆਰ ਖੜੀਆਂ ਹਨ ਤੇ ਮਸਿੰਗਨ ਤੱਕ ਆਪ ਐਵੇਂ ਸੇਵਾ ਕਰਦੇ ਰਹੋ। ਤੇ ਪਿੱਛੇ ਵੀ ਟਰਾਲੀਆਂ ਖਾਲੀ ਨੇ, ਤੇ ਜਿਹੜੇ ਨੌਜਵਾਨਾਂ ਵੀਰ ਤੱਕ ਟਰੈਕਟਰ ਤੱਕ ਆਵਾਜ਼ ਜਾਂਦੀ ਏ, ਸੋ ਜਿਹੜੇ ਸਿੰਗਲ ਟਰੈਕਟਰ ਨੇ ਬੇਨਤੀ ਹੈ ਵੀ ਟਰਾਲੀਆਂ ਤੁਸੀਂ ਆਸੇ ਪਾਸੇ ਤੋਂ ਵੇਖ ਕੇ ਪਾ ਲਵੋ ਤੇ ਸਾਰੀ ਸੰਗਤ ਨੂੰ ਬਿਠਾ ਕਰਕੇ ਲੈ ਕੇ ਜਾਵੋ। ਜਿਨ੍ਹਾਂ ਤੱਕ ਆਵਾਜ਼ ਪਹੁੰਚਦੀ ਏ ਉਹ ਗੁਰੂ ਜਸ ਗੁਰਬਾਣੀ ਸਰਵਣ ਕਰੋ, ਬਾਕੀ ਨਾਮ ਜਪਣ ਸਤਿਗੁਰੂ ਮਹਾਰਾਜ ਸਾਹਿਬ ਜੀ ਦਾ ਨਾਮ ਜਪ ਕਰਕੇ ਖੁਸ਼ੀਆਂ ਪ੍ਰਾਪਤ ਕਰੋ, ਕਿਉਂਕਿ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਨੇ ਅਕਾਲ ਬਖਸ਼ਿਸ਼।
ਪਾਲਕੀ ਤੇਜ਼ੀ ਨਾਲ ਥੋੜੀ ਪਾਲਕੀ ਦੇ ਵੀਰਾਂ ਨੂੰ,
ਚੱਲੀ ਜਾ ਵਾਹਿਗੁਰੂ ਤੇਜੀ ਤੇਜੀ ਨਾਲ।
ਪਾਲਕੀ ਵਾਲੇ ਵੀਰਾਂ ਨੂੰ ਬੇਨਤੀ ਹੈ ਔਰ ਪੰਜ ਪਿਆਰਿਆਂ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਗੱਡੀ ਵਾਲੇ ਵੀਰ ਥੋੜੀ ਜਿਹੀ ਤੇਜ਼ੀ ਦੇ ਨਾਲ ਚੱਲਣ, ਕਿਉਂਕਿ ਅਜੇ ਇੱਕ ਨਗਰ ਹੀ ਹੋਇਆ ਹੈ, ਆਪਾਂ ਅਜੇ ਬਹੁਤ ਨਗਰਾਂ ਦੇ ਵਿੱਚੋਂ ਦੀ ਹੋ ਕੇ ਜਾਣਾ ਹੈ।
ਸੰਗਤ ਬੜੀ ਉਡੀਕ ਕਰਦੀ ਪਈ ਹੈ ਤੇ ਬੇਨਤੀ ਹੈ।
ਸੋ ਆਪਾਂ ਆਪਣੇ ਸਮੇਂ ਤੋਂ ਤਕਰੀਬਨ 2 ਘੰਟੇ ਲੇਟ ਆ ਜੀ, ਤੇ ਕਿਰਪਾ ਕਰਕੇ ਥੋੜਾ ਜਿਹਾ ਤੇਜ਼ੀ ਨਾਲ ਚੱਲਿਆ ਜਾਵੇ। ਸੰਗਤਾਂ ਨੂੰ ਬੇਨਤੀ ਹੈ ਕਿ ਟਰਾਲੀਆਂ ਦੇ ਵਿੱਚ ਜਿਹੜੀਆਂ ਸੰਗਤਾਂ ਬੈਠ ਸਕਦੀਆਂ ਨੇ ਉਹ ਬੈਠਣ, ਅੱਗੇ ਟਰਾਲੀਆਂ ਤਿਆਰ ਨੇ, ਫਿਰ ਉਹਦੇ ਵਿੱਚ ਫਸ ਜਾਣਾ। ਸੋ ਆਓ ਵਾਹਿਗੁਰੂ ਦੇ ਸਿਮਰਨ ਨਾਲ ਆਪਾਂ ਜੁੜੀਏ। ਬਾਕੀ ਅਮਰਿੰਦਰ ਸਿੰਘ ਵੀਰ ਜੀ ਆਪ ਜੀ ਨਾਲ ਸਾਂਝ ਪਾਉਣਗੇ ਵਿਚਾਰਾਂ।
ਸੋ ਸਾਧ ਸੰਗਤ ਜੀ ਬੇਨਤੀ ਹੈ ਟਰਾਲੀਆਂ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੋ। ਨੌਜਵਾਨਾਂ ਵੀਰਾਂ ਨੂੰ ਬੇਨਤੀ ਜਿਹੜੇ ਅੱਗੇ ਜਾਂਦੇ ਪਏ, ਸੰਗਤਾਂ ਨੂੰ ਟਰਾਲੀਆਂ 'ਚ ਬਹਾਓ ਜੀ ਪਿੱਛੇ ਆ ਕੇ। ਬੇਨਤੀ ਹੈ ਜੀ ਨੌਜਵਾਨ ਵੀਰਾਂ ਨੂੰ, ਜਿਹੜੀਆਂ ਟਰਾਲੀਆਂ ਖਾਲੀ ਨੇ ਸੰਗਤਾਂ ਨੂੰ ਬਹਾਉਣ ਦੀ ਕਿਰਪਾਲਤਾ ਕਰੋ।
ਤੇ ਮੇਜ਼ ਲੈ ਆਓ ਜੋ ਪੰਜ ਪਿਆਰੇ ਸਾਹਿਬਾਨਾਂ ਦੀ ਗੱਡੀ ਤੇ ਹੈ, ਸੋ ਪ੍ਰੇਮ ਦੇ ਨਾਲ ਸਾਰੀ ਸੰਗਤ ਨੂੰ ਬਿਠਾਉਣਾ ਕਰੋ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਤੇ ਸਮੂਹ ਮਹਾਰਾਜ ਸਾਹਿਬ ਜੀ ਦੇ ਸੱਚੇ ਪਾਤਸ਼ਾਹ ਜੀ ਦੇ ਸਾਰੇ ਪਰਿਵਾਰ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਪਾਂ ਨਗਰ ਕੀਰਤਨ ਦੇ ਵਿੱਚ ਜੁੜ ਬੈਠੇ ਆ। ਅੱਜ ਜਿੰਨੀ ਸੰਗਤ ਆਪ ਜੀ ਇਕੱਠ ਵੇਖ ਰਹੇ ਹੋ ਨਾ, ਇਹ ਇਹਨਾਂ ਸ਼ਹੀਦ ਸਿੰਘਾਂ ਦੀ ਕਮਾਈ ਹੈ। ਤੇ ਸ਼ਹੀਦ ਸਿੰਘਾਂ ਦੀ ਕਥਾ ਵਿਚਾਰ ਕਿੱਥੋਂ ਤੱਕ ਦੱਸਣਾ ਕਰੀਏ ਸਾਧ ਸੰਗਤ ਜੀ। ਜਦੋਂ ਦੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਤੋਂ ਪਿਆਰਿਓ ਤਿੰਨ ਸਿੱਖ ਸਾਹਮਣੇ ਨੇ ਤੇ ਤਿੰਨ ਸਿੱਖਾਂ ਨੂੰ ਸਾਹਮਣੇ ਮਹਾਰਾਜ ਸਾਹਿਬ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਐਵੇਂ ਲੱਗਦਾ ਹੈ ਜਿਵੇਂ ਉਹ ਸ਼ਹੀਦੀ ਇੱਕ ਜਿਵੇਂ ਟੀਚਰ ਬੱਚੇ ਨੂੰ ਸਿਖਾਉਂਦਾ ਐਵੇਂ ਸਿਖਾਉਂਦੇ ਪਏ ਨੇ। ਇਸੇ ਤਰ੍ਹਾਂ ਜਦੋਂ ਨੌਵੇਂ ਜਾਮੇ ਦੇ ਵਿੱਚ ਆਏ ਨੇ, ਉਦੋਂ ਵੀ ਤਿੰਨ ਸਿੰਘ ਨੇ ਤੇ ਸ਼ਹੀਦ ਹੋਏ ਨੇ। ਮੇਰੇ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਤੱਕ ਰਹੇ ਨੇ, ਵੇਖ ਰਹੇ ਨੇ। ਵਡਿਆਈ ਚਾਹੀਦੀ ਹੈ, ਤਖਤ ਚਾਹੀਦਾ ਹੈ, ਜ਼ਮੀਨਾਂ ਚਾਹੀਦੀਆਂ ਨੇ, ਫੌਜਾਂ ਚਾਹੀਦੀਆਂ ਨੇ। ਸਿੰਘ ਕਹਿੰਦੇ ਨਹੀਂ ਮਹਾਰਾਜ, ਰਾਜ ਨਾ ਚਾਹੋ, ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ, ਮਹਾਰਾਜ ਕੁਝ ਨਹੀਂ ਚਾਹੀਦਾ। ਮਹਾਰਾਜ ਕਹਿੰਦੇ ਅਸੀਂ ਕੁਝ ਦੇਣਾ। ਸਿੰਘਾਂ ਨੇ ਬਚਨ ਕੀਤੇ, ਜਾਤ ਕੋਟ ਸਿੰਘਨ ਕੀ ਦੰਗਾ, ਦੰਗਾ ਇਨ ਸਤਿਗੁਰ ਤੇ ਮੰਗਾ। ਮਹਾਰਾਜ ਝਗੜੇ ਚਾਹੀਦੇ ਨੇ, ਸ਼ਹੀਦੀਆਂ ਚਾਹੀਦੀਆਂ ਨੇ, ਜੰਗਾਂ ਚਾਹੀਦੀਆਂ ਨੇ, ਮਹਾਰਾਜ ਸ਼ਸਤਰ ਚਾਹੀਦੇ ਨੇ, ਘੋੜੇ ਚਾਹੀਦੇ ਨੇ। ਮਹਾਰਾਜ ਕਹਿੰਦੇ ਹੋਰ ਮੰਗ ਲਓ। ਕਹਿੰਦੇ ਨਹੀਂ, ਕਬੀਰ ਮੋਹ ਮਰਨੇ ਕਾ ਚਾਅ ਹੈ, ਮਰੋ ਤਾਂ ਹਰ ਕੇ ਦਵਾਰ। ਮਰਨ ਦਾ ਚਾਅ ਹੈ ਤੇ ਸ਼ਹੀਦੀ ਪਾ ਕਰਕੇ ਮਰਨਾ। ਸਭ ਤੋਂ ਉੱਚਾ ਰੁਤਬਾ ਹੁੰਦਾ ਸੰਤ ਦਾ, ਸੰਤ ਤੋਂ ਉੱਚਾ ਰੁਤਬਾ ਹੁੰਦਾ ਬ੍ਰਹਮ ਗਿਆਨੀ ਦਾ, ਤੇ ਸਭ ਤੋਂ ਵੱਡਾ ਉੱਚਾ ਰੁਤਬਾ ਹੁੰਦਾ ਸ਼ਹੀਦ ਸਿੰਘਾਂ ਦਾ। ਜਿਨ੍ਹਾਂ ਨੇ ਸ਼ਹੀਦ ਸਿੰਘਾਂ ਨੂੰ ਖੁਸ਼ ਕਰ ਲਿਆ ਨਾ, ਦੁਨੀਆ ਦੀ ਕੋਈ ਸ਼ੈ ਨਹੀਂ ਜਿਹੜੇ ਸ਼ਹੀਦ ਸਿੰਘ ਗੁਰੂ ਕੇ ਸਿੱਖਾਂ ਨੂੰ ਨਹੀਂ ਬਖਸ਼ਿਸ਼ ਕਰਦੇ। ਇੱਕ ਵਾਰ ਦੀ ਘਟਨਾ ਕਵਾਂ, ਲਾਹੌਰ ਦੇ ਨੇੜੇ ਇੱਕ ਪਿੰਡ ਹੈ, ਇਹਨਾਂ ਨੂੰ ਕੇਸਾਂ ਤੋਂ ਫੜ ਕੇ ਧਰੂੰਦੇ ਪਏ ਨੇ। ਤੇ ਜਦੋਂ ਕੇਸਾਂ ਤੋਂ ਧਰੂਇਆ, ਹਾਹਾਕਾਰ ਮਚ ਗਈ। ਇੱਕ ਮਾਈ, ਉਹਦੀ ਨੂੰਹ ਦੇ ਕੁੱਖ ਦੇ ਵਿੱਚ ਬੱਚਾ, ਜਦੋਂ ਕੇਸਾਂ ਤੋਂ ਫੜ ਕੇ ਦੋਵਾਂ ਨੂੰ ਧਰੂਇਆ, ਉਹਦੇ ਹਿਰਦੇ ਚੋਂ ਧਾਹ ਨਿਕਲ ਗਈ, ਕਲਗੀਆਂ ਵਾਲਿਆ ਜੇ ਸਾਡੀ ਰੱਖਿਆ ਨਹੀਂ ਸੀ ਕਰਨੀ ਤੇ ਆਪਣਾ ਲੜ ਫੜਾਇਆ ਕਿਉਂ? ਜੇ ਸਾਨੂੰ ਛਾਂ ਨਹੀਂ ਸੀ ਕਰਨੀ, ਜੇ ਸਾਨੂੰ ਦੁਸ਼ਟਾਂ ਤੋਂ ਬਚਾਉਣਾ ਨਹੀਂ ਸੀ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਕਿਉਂ? ਉਹ ਕਲਗੀਆਂ ਵਾਲਿਆ, ਇਹਨਾਂ ਦੁਸ਼ਟਾਂ ਨੇ ਹੱਦ ਪਾਰ ਕਰ ਦਿੱਤੀ ਏ, ਇੱਜ਼ਤ ਪੱਤ ਰੋਲ ਦਿੱਤੀ ਹੈ। ਇਹ ਕਲਗੀਆਂ ਵਾਲਿਆ ਅੱਜ ਆ ਤੇ ਅੱਜ ਆ ਕਰਕੇ ਸਾਨੂੰ ਬਚਾਉਣਾ ਕਰ। ਫੌਜਾਂ ਹਾਹਾਕਾਰ ਮਚ ਰਹੀਆਂ। ਇੰਨੇ ਵਿੱਚ ਹਨੇਰੀ ਆਈ ਤੇ ਉਸ ਵੇਲੇ ਮਿੱਟੀ ਉੱਡੀ ਏ। ਇੱਕ ਸਿੰਘ ਨੇ ਆਵਾਜ਼ ਮਾਰੀ, ਕਹਿਣ ਲੱਗਾ, ਮਾਈ ਕਲਗੀਆਂ ਵਾਲਿਆਂ ਨੇ ਤੇਰੀ ਅਰਦਾਸ ਸੁਣ ਲਈ ਏ। ਤੇ ਭਾਈ ਰਤਨ ਸਿੰਘ ਭੰਗੂ ਲਿਖਦੇ, ਉਹ ਕੱਲੇ ਸਿੰਘ ਨੇ ਹਜ਼ਾਰਾਂ ਦੀਆਂ ਫੌਜਾਂ ਨੂੰ ਭਾਜੜਾਂ ਪਾ ਦਿੱਤੀਆਂ ਤੇ ਸਾਰੇ ਪਾਸੇ ਮੁਗਲਾਂ ਦੀਆਂ ਲੋਥਾਂ ਹੀ ਲੋਥਾਂ ਦਿਸਦੀਆਂ ਪਈਆਂ ਨੇ। ਤੇ ਉਸ ਵੇਲੇ ਜਦੋਂ ਉਸ ਮਾਈ ਨੇ ਉਹ ਸਿੰਘ ਦੇ ਦਰਸ਼ਨ ਕਰਨ ਚਾਹੇ ਤੇ ਦਰਸ਼ਨ ਨਹੀਂ ਹੋਏ। ਸਾਰੇ ਜਾਣੇ ਕਹਿੰਦੇ, ਪਤਾ ਨਹੀਂ ਕੌਣ ਸੀ ਰੱਬ ਦਾ ਫਰਿਸ਼ਤਾ, ਪਤਾ ਨਹੀਂ ਕੌਣ ਸੀ ਰੱਬ ਦਾ ਪਿਆਰਾ ਜਿਹੜਾ ਆਇਆ। ਉਹ ਮਾਈ ਦੇ ਕਾਲਜੋਂ ਧੂਹ ਨਿਕਲ ਗਈ ਏ। ਕਹਿੰਦੇ ਉਹ ਹੋਰ ਕੋਈ ਨਹੀਂ ਸੀ, ਕਲਗੀਆਂ ਵਾਲਾ ਆਪ ਆਇਆ ਆਪਣੇ ਪਿਆਰਿਆਂ ਦੀ ਰਾਖੀ ਕਰਨ ਦੇ ਵਾਸਤੇ। ਕਲਗੀਆਂ ਵਾਲਾ ਆਪ ਆਇਆ।